ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਉੱਤੇ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ ਕਿਉਂਕਿ ਇਹ ਸਿੱਧੀ ਤੌਰ ਤੇ ਸਾਡੇ ਸਭ ਦੇ ਪਿਆਰੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਜੁੜੀ ਹੋਈ ਹੈ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸਿੱਧੂ ਮੂਸੇਵਾਲਾ ਸਿਰਫ ਇੱਕ ਗਾਇਕ ਜਾਂ ਕਲਾਕਾਰ ਨਹੀਂ ਸੀ, ਉਹ ਲੋਕਾਂ ਦੇ ਦਿਲਾਂ ਦਾ ਰਾਜਾ ਸੀ। ਉਸ ਦੇ ਗਾਣੇ ਜਿੱਥੇ ਯੂਥ ਨੂੰ ਪਾਗਲ ਕਰਦੇ ਸਨ, ਉੱਥੇ ਹੀ ਉਸ ਦੀਆਂ ਸੋਚਾਂ ਨੇ ਲੋਕਾਂ ਦੇ ਦਿਲਾਂ ਨੂੰ ਵੀ ਛੂਹਿਆ ਸੀ। ਪਰ ਇੱਕ ਹੋਰ ਵੱਡੀ ਗੱਲ ਸੀ ਉਸ ਦੀ ਦਿਲਦਾਰੀ। ਸਿੱਧੂ ਮੂਸੇਵਾਲਾ ਆਪਣੇ ਪਿੰਡ ਤੇ ਪੰਜਾਬ ਦੇ ਹਰ ਇਲਾਕੇ ਵਿੱਚ ਬੱਚਿਆਂ ਲਈ ਹਮੇਸ਼ਾ ਕੁਝ ਨਾ ਕੁਝ ਕਰਦਾ ਸੀ। ਸਕੂਲਾਂ ਵਿੱਚ ਜਾ ਕੇ ਕਿਤਾਬਾਂ ਵੰਡਣ ਤੋਂ ਲੈ ਕੇ ਗਰੀਬ ਬੱਚਿਆਂ ਲਈ ਕਾਪੀਆਂ, ਬੈਗ ਤੇ ਹੋਰ ਪੜ੍ਹਾਈ ਦਾ ਸਮਾਨ ਦਿੰਦਾ ਸੀ। ਇਹ ਰਸਤਾ ਉਸ ਦਾ ਪਰਿਵਾਰ ਅੱਗੇ ਵਧਾ ਰਿਹਾ ਹੈ। ਹਾਲ ਹੀ ਵਿੱਚ ਉਸ ਦੀ ਮਾਤਾ Charan Kaur ਆਪਣੇ ਛੋਟੇ ਪੁੱਤਰ ਨੂੰ, ਜਿਸ ਨੂੰ ਆਪਣੇ ਸਭ ਪਿਆਰ ਨਾਲ ਨਿੱਕਾ ਸੁਭ ਕਹਿੰਦੇ ਆ, ਉਸ ਨੂੰ ਲੈ ਕੇ ਇੱਕ ਸਕੂਲ ਵਿੱਚ ਗਈ। ਉੱਥੇ ਦਾ ਨਜ਼ਾਰਾ ਬਹੁਤ ਹੀ ਪਿਆਰਾ ਸੀ, ਜਿੱਥੇ ਸਿੱਧੂ ਮੂਸੇਵਾਲੇ ਪਰਿਵਾਰ ਵੱਲੋਂ ਸਕੂਲ ਦੇ ਬੱਚਿਆਂ ਨੂੰ ਕਿਤਾਬਾਂ ਗਿਫਟ ਕੀਤੀਆਂ ਗਈਆਂ। ਤੇ ਸਭ ਤੋਂ ਵੱਧ ਖਾਸ ਗੱਲ ਇਹ ਕਿ ਉਹ ਕਿਤਾਬਾਂ ਖੁਦ Nikka Sidhu ਆਪਣੇ ਹੱਥਾਂ ਨਾਲ ਬੱਚਿਆਂ ਨੂੰ ਦੇ ਰਿਹਾ ਸੀ। ਉਸ ਮਾਸੂਮ ਬੱਚੇ ਦਾ ਉਹ ਪਿਆਰਾ ਜਿਹਾ ਚਿਹਰਾ ਜਦੋਂ ਖੁਸ਼ੀ ਨਾਲ ਹੱਸ ਰਿਹਾ ਸੀ ਅਤੇ ਬੱਚਿਆਂ ਨੂੰ ਕਿਤਾਬਾਂ ਵੰਡ ਰਿਹਾ ਸੀ, ਤਾਂ ਉਹ ਪਲ ਦੇਖ ਕੇ ਹਰੇਕ ਦਾ ਦਿਲ ਭਰ ਆਇਆ। ਦੋਸਤੋ, ਲੋਕਾਂ ਨੇ ਕਿਹਾ ਕਿ ਕੋਈ ਸਮਾਂ ਸੀ ਜਦੋਂ ਸਿੱਧੂ ਮੂਸੇਵਾਲਾ ਇਸੇ ਤਰ੍ਹਾਂ ਬੱਚਿਆਂ ਦੇ ਵਿਚਕਾਰ ਬੈਠ ਕੇ ਉਹਨਾਂ ਦੀ ਮਦਦ ਕਰਦਾ ਸੀ, ਉਹਨਾਂ ਨਾਲ ਹੱਸਦਾ ਸੀ, ਗੱਲਾਂ ਕਰਦਾ ਸੀ ਤੇ ਉਹਨਾਂ ਦਾ ਹੌਸਲਾ ਵਧਾਉਂਦਾ ਸੀ। ਅੱਜ ਉਹ ਇਸ ਦੁਨੀਆ ਤੇ ਨਹੀਂ ਹੈ, ਪਰ ਉਸ ਦੀ ਰੂਹ, ਉਸ ਦਾ ਪਿਆਰ ਤੇ ਉਸ ਦੀ ਸੋਚ ਉਸ ਦਾ ਪਰਿਵਾਰ ਜਿਉਂਦਾ ਰੱਖ ਰਿਹਾ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ Balkour Singh ਅਤੇ ਮਾਤਾ Charan Kaur ਇਹੋ ਚਾਹੁੰਦੇ ਨੇ ਕਿ ਉਹਨਾਂ ਦਾ ਨਿੱਕਾ ਪੁੱਤਰ ਲੋਕਾਂ ਨਾਲ ਜੁੜਿਆ ਰਹੇ। ਉਹ ਛੋਟੀ ਉਮਰ ਤੋਂ ਹੀ ਸਿੱਖੇ ਕਿ ਲੋਕਾਂ ਦੀ ਭਲਾਈ ਕਿਵੇਂ ਕਰੀਂਦੀ ਹੈ, ਲੋਕਾਂ ਨਾਲ ਪਿਆਰ ਕਿਵੇਂ ਕੀਤਾ ਜਾਂਦਾ ਹੈ ਅਤੇ ਆਪਣੇ ਵੱਡੇ ਭਰਾ ਦੇ ਰਸਤੇ ਤੇ ਕਿਵੇਂ ਚੱਲਿਆ ਜਾਂਦਾ ਹੈ। ਅੱਜ ਜਦੋਂ ਲੋਕਾਂ ਨੇ ਨਿੱਕੇ ਸਿੱਧੂ ਨੂੰ ਇਹ ਕੰਮ ਕਰਦਾ ਦੇਖਿਆ ਤਾਂ ਸਭ ਦੇ ਮੂੰਹੋਂ ਇੱਕੋ ਗੱਲ ਨਿਕਲੀ, ਹੁਣ ਇਹ ਛੋਟਾ ਭਰਾ ਵੀ ਵੱਡੇ ਭਰਾ ਦੇ ਕਦਮਾਂ ਤੇ ਚੱਲ ਪਿਆ ਹੈ। ਦੋਸਤੋ, ਸਿੱਧੂ ਮੂਸੇਵਾਲਾ ਸਾਡੀਆਂ ਅੱਖਾਂ ਤੋਂ ਦੂਰ ਹੋ ਸਕਦਾ ਹੈ, ਪਰ ਉਹ ਸਾਡੇ ਦਿਲਾਂ ਵਿੱਚ ਅੱਜ ਵੀ ਜਿਉਂਦਾ ਹੈ। ਉਸ ਦੀ ਯਾਦ, ਉਸ ਦੇ ਗੀਤ, ਉਸ ਦੀ ਦਿਲਦਾਰੀ, ਇੱਕ ਸਭ ਕੁਝ ਕਦੇ ਮਿਟ ਨਹੀਂ ਸਕਦਾ। ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਸੀ, ਸੂਰਜ ਵਾਂਗੂ ਤਪਦਾ ਕਦੇ ਸ਼ਾਮ ਸਵੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਜਮਾਂ ਮੈਂ ਤੇਰੇ ਵਰਗਾ ਆ। Nikka Sidhu ਵੀ ਅੱਜ ਉਹੀ ਰਾਹ ਤੇ ਚੱਲ ਰਿਹਾ ਹੈ ਅਤੇ ਇਹ ਸਭ ਤੋਂ ਵੱਡੀ ਯਾਦਗਾਰੀ ਹੈ ਜੋ ਸਿੱਧੂ ਮੂਸੇਵਾਲੇ ਦੀ ਵਿਰਾਸਤ ਨੂੰ ਅੱਗੇ ਵਧਾਉਂਦੀ ਹੈ। ਦੋਸਤੋ, ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਹਾਡਾ ਸਹਿਯੋਗ ਸਾਡੇ ਲਈ ਬਹੁਤ ਵੱਡੀ ਤਾਕਤ ਹੈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਖਬਰ ਤੇ ਨਵੇਂ ਜਜ਼ਬਾਤਾਂ ਦੇ ਨਾਲ। ਧੰਨਵਾਦ ਦੋਸਤੋ।